ਸਾਰੇ ਸੂਨ ਵਾਸੀਓ ਪੰਜਾਬ ਦੇ ਦੇਸ਼ ਦੇਸ਼ ਵਿੱਚ ਰਹਿੰਦੇ ਪੰਜਾਬੀ ਔਰ ਸੂਚੇ ਦੇਸ਼ ਵਾਸੀਆਂ ਨੂੰ ਮੈਂ ਔਰਾਸੀ ਵੇ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਦੇਸ਼ ਦੀ ਆਜ਼ਾਦੀ ਵਾਸਤੇ ਲੜਿਆ ਵੱਖ-ਵੱਖ ਲੜਾਇਆ ਅਦੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਰਾਜਗੁਰੂ ਸਭਦੇਵ ਵੀਰ ਕਰਤਾਰ ਸਿੰਘ ਸਰਾਭਾ ਜੀ ਰੋਦਮ ਸਿੰਘ ਮਦਨ ਲਾਲ ਢੀਂਗਰਾ ਲਾਲਾ ਲਾਜਪਤ ਰਾਏ ਦੀਵਾਨ ਸਿੰਘ ਕਾਲੇ ਪਾੜੀ ਅਤੇ ਹੋਰ ਜਾਤੀ ਘਰਾਂਤਿਆਂ ਵੱਲੋਂ ਸਮੇਂ ਸਮੇਂ ਤੋਂ ਰੰਦੇ ਕੇ ਸੰਘਰਸ਼ਾਂ ਕਾਰਨ ਅੱਜ ਅਸੀਂ ਆਜ਼ਾਦ ਦੇਸ਼ ਦੇ ਵਾਸੀਆਂ ਦੇ ਜਾਤੀ ਦਾ ਨਿਕ ਮਾਰ ਰਹੇ ਆ ਸਾਨੂੰ ਮਾਣ ਹੈ ਕਿ ਦੇਸ਼ ਦੀ ਜਾਤੀ ਵਿੱਚ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਲੋਕਾਂ ਦੇ ਪਿਆਰ ਦੇ ਸਦਕਾ ਸਰਦਾਰ ਕੁਵਾਰ ਸਿੰਘ ਮਾਨ ਨੇ 2022 ਵਿੱਚ ਆਪਣੇ ਮੁੱਖ ਮੰਤਰੀ ਦੇ ਅਧਿਤੀ ਸੌ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਲਦੀਪਿੰਡ ਖੜਕਰਕਲਾ ਵਿਖੇ ਚੁੱਕੀ ਅਤੇ ਸਰਕਾਰੀ ਦਫਤਰਾਂ ਵਿੱਚ ਸ਼ਹੀਦ ਆਜ਼ਮ ਤੇ ਬਾਬਾ ਸਾਹਿਬ ਪਿਆਰ ਰਬੇਦ ਕਰਦੀਆਂ ਫੋਟੋਆਂ ਦਾ ਸਵਾਦ ਲਿਆ ਕੁਮਤਰੀ 에어ਪੋਰਟ ਦਾ ਨਾਂ ਸ਼ਹੀਦ ਆਜ਼ਮ ਤੇ ਨਾਂ ਸਰਦਾਰ ਭਗਤ ਸਿੰਘ ਜੀ ਦਾ ਨਾਮ ਦੇ ਰੱਖਿਆ ਅਤੇ ਉਹਨਾਂ ਦਾ ਪੁੱਤ ਲਗਾਇਆ ਕਿਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਨਜੀਬਲ ਪੱਧਰ ਉੱਚਾ ਚੁੱਕਣ ਲਈ ਸਰਕਾਰ ਨੇ ਬਹੁਤ ਸਾਰੇ ਪ੍ਰਾਪਲੇ ਕੀਤੇ ਸਿੱਖਿਆ ਸਿਹਤ ਰੋਜ਼ਗਾਰ ਦੇ ਵਿੱਚ ਕ੍ਰਾਂਤੀਕਾਰੀ ਕੰਮ ਕੀਤਾ ਜਿਸ ਦੇ ਸਦਕਾ ਪਹਿਲੇ 3 ਸਾਲ ਵਿੱਚ ਕਪਤਰੀ ਸਾਹਿਬ ਵੱਲੋਂ 55000 ਤੋਂ ਵੱਧ ਲੋਕਾਂ ਨੂੰ ਸਪੱਕੀਆ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਇਸੇ ਤਰ੍ਹਾਂ ਸਾਰਕ ਸੁਰੱਖਿਆ ਫੋਰਸ ਆਦੇ ਫਰਿਸ਼ਟੇ ਸਿਸਟਮ ਲਾਗੂ ਕਰਕੇ 2000 ਤੋਂ ਵੱਧ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਤੇਵਾ ਦਾ ਫਰੀਅ ਰਾਸ ਦਿੱਤਾ ਗਿਆ 35 ਚਾਦਰ ਤੱਕ ਸ੍ਰੀ ਗੁਰੂ ਦੇਗ ਬਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਇਸ ਸਾਲ ਵਿੱਚ ਹੋਵੇਗਾ ਤੇ ਇਸ ਨੂੰ ਵੱਡੇ ਪੱਧਰ ਤੇ ਪੰਜਾਬ ਸਰਕਾਰ ਵੱਲੋਂ ਮਨਾਇਆ ਜਾਏਗਾ ਜਿਸ ਵਿੱਚ 3.5 ਲੱਖ ਕੂਟੇ ਲਗਾਏ ਜਾਣਗੇ 52 ਪਵਿੱਤਰ ਮਲ ਬਣਾਏ ਜਾਣਗੇ ਮੈਨੂੰ ਤੇ ਦੱਸਦੇ ਬਾਣ ਹੋ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਸੱਤਾ ਸੰਭਾਲਣ ਤੋਂ ਬਾਅਦ ਸਭ ਤੋਂ ਪਹਿਲਾਂ ਸਾਰੇ ਪੰਜਾਬੀਆਂ ਵਾਸਤੇ 600 ਯੂਨਟ ਫ੍ਰੀ ਦਿੱਤੇ ਜਿਹਦੇ ਨਾਲ ਪੰਜਾਬ ਦੇ ਵਿੱਚ ਜੋ ਕਿ ਬਿਜਲੀ ਦੇ ਮੋਟੇ ਬਿੱਲਾਂ ਤੋਂ ਦੁਖੀ ਸਨ ਹੁਣ 90% ਲੋਕਾਂ ਦਾ ਬਿਜਲੀ ਹੋ ਆਪਾਰ ਹੈ ਸਿੱਖਿਆ ਦੇ ਖੇਤਰ ਵਿੱਚ ਬਹੁਤ ਅੱਛਾ ਪ੍ਰਦਰਸ਼ਨ ਕੀਤਾ ਸਕੂਲਾਂ ਦੇ ਟੀਚਰਸ ਪ੍ਰਿੰਸੀਪਲ ਐਡਵਾਨਸਡ ਐਡਮਿਨਿਸਟ੍ਰੇਸ਼ਨ ਨੂੰ ਆਈਆਈਏ ਮਹਾਂਦਾਬਾ ਸਿੰਗਾਪੁਰ ਫਿਰਲੈਂਡ ਵਰਗੇ ਅਡਵਾਂਸ ਦੇਸ਼ਾਂ ਦੇ ਵਿੱਚ ਪੇਸ਼ ਤੇ ਇੰਸਟੀਟਿਊਟ ਦੇ ਵਿੱਚ ਭੇਜ ਕੇ ਉਹਨਾਂ ਨੂੰ ਅਧਿਆਤਮਿਕ ਸਿੱਖਿਆ ਦੀ ਟ੍ਰੇਨਿੰਗ ਹੋਈ ਗਈ ਜਿਸ ਦਾ ਸਬਕਾ ਸਾਡੇ ਬੱਚਾ ਦੇ ਜਿਹੜੀ ਸਿੱਖਿਆ ਦਾ ਨਾਰਾ ਹੈ ਉੱਚਾ ਹੋਇਆ ਇੱਕ ਤੋਂ ਸਵਾਏ ਯੁੱਧ ਦਸ਼ਾ ਦੇ ਬ ਇੱਕ ਵਿਆਪਕ ਪ੍ਰੋਗਰਾਮ ਪੰਜਾਬ ਚੋਂ ਨਸ਼ਿਆਂ ਦਾ ਜੜੋ ਖਾਤਮਾ ਕਰਨ ਦੀ ਸ਼ੁਰੂ ਕੀਤਾ ਗਿਆ ਜਿਸ ਵਿੱਚ ਸਕੂਲਾਂ ਦੇ ਅੱਧ ਲੱਖ ਵਿਦਿਆਰਥੀਆਂ ਨੂੰ ਨਸ਼ਾ ਰੋਕਥਾ ਪਾਠਕ੍ਰਮ ਸ਼ੁਰੂ ਕੀਤਾ 115 ਸਰਕਾਰੀ ਸਕੂਲਾਂ ਦਾ ਆਜ਼ਾਦੀ ਭਰਾਜੇ ਅਸੀਦਾ ਦੇ ਨਾਂ ਤੇ ਰੱਖਿਆ ਸੂਬੇ ਦੇ ਬੱਚਿਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਦੇਣ ਵਾਲੇ ਬਣਾ ਲਈ ਇਸ ਬਲਾਸਟਰ ਦਾ ਪ੍ਰੋਗਰਾਮ ਸ਼ੁਰੂ ਕੀਤਾ ਜਿਸ ਲਈ 1.5 ਕਰੋੜ ਰੁਪਏ ਦੀ ਸੀਡ ਬਣੀ ਕੀਤੀ ਗਈ। ਆਪ ਜੀ ਨੂੰ ਇਜਾਜ਼ਤ ਤੇ ਬੜੀ ਖੁਸ਼ੀ ਹੋਏਗੀ ਤੇ ਇਸ ਵਾਰ 848 ਵਿਦਿਆਰਥੀਆਂ ਨੇ NEET ਦਾ ਟੈਸਟ ਪਾਸ ਕੀਤਾ। 265 ਵਿਦਿਆਰਥੀਆਂ ਨੇ JEE Mains ਅਤੇ 42 ਵਿਦਿਆਰਥੀਆਂ ਨੇ JEE Advanced ਸਫਤਤਾਪੂਰਵਕ ਪਾਸ ਕੀਤਾ। ਇਸ ਤਰ੍ਹਾਂ ਸਾਰੇ ਬੱਚੇ ਟੌਪ ਤ੍ਰੀ ਇੰਜੀਨੀਅਰ ਪੜ੍ਹ ਕੇ ਇਸੇ ਤਰ੍ਹਾਂ ਬਹੁਤ ਸਾਰੇ ਬੱਚਿਆਂ ਨੇ ਖੇਡਾਂ ਦੇ ਮਾਮਲੇ ਵਿੱਚ ਵੀ ਮੱਲਾ ਵਾਧਿਆ ਬੱਚਿਆਂ ਨੂੰ ਪ੍ਰਮੋਟ ਕਰਨ ਲਈ ਉਹਨਾਂ ਨੂੰ ਆਪਣੇ ਰੋਲ ਮਾਡਲ ਦੇ ਨਾਲ ਡਿਪਟੀ ਕਮਿਸ਼ਨਰ ਐਸਐਸਪੀ ਔਰ ਹੋਰ ਵੱਡੇ ਅਫਸਰਾਂ ਦੇ ਨਾਲ ਔਰ ਸਪੋਰਟਸ ਆਫ ਸਿੱਖਿਆ ਸਿਹਤ ਦੇ ਖੇਤਰ ਵਿੱਚ ਆਪਣੇ ਰੋਲ ਮਾਡਲ ਨਾਲ ਸਮਾਂ ਬਿਤਾਉਣ ਦਾ ਮੌਕਾ ਦਿੱਤਾ ਗੁਜਰਾਤੀ ਦਾ ਚੈਨੋ ਸਕੂਲਾਂ ਵਿੱਚ ਮਜ਼ਬੂਤ ਕਰਨ ਲਈ 2000 ਕਰੋੜ ਰੁਪਏ ਖਰਚ ਕੀਤੇ ਗਏ। ਔਰ ਸਾਡੇ ਆਈਟੀਆਈ ਦੇ ਵਿੱਚ 35000 ਤੋਂ ਵੱਧ ਤੇ 52000 ਜਿਹੜੇ ਐਡਮਿਸ਼ਨ ਹੋਈਆਂ ਕਿਸੇ ਤਰ੍ਹਾਂ ਜਿਹੜੇ ਬੱਚੇ ਜਿਹੜੇ ਪਰਿਵਾਰਾਂ ਦੀ ਆਮਦਨ 2 ਲੱਖ ਤੋਂ ਘੱਟ ਹੈ ਪ੍ਰਾਈਵੇਟ ਆਈਟੀਆਈ ਵਿੱਚ ਚੋਣਾਂ ਵਾਸਤੇ 5% ਸੀਟਾਂ ਰਿਜ਼ਰਵ ਕੀਤੀਆਂ ਗਈਆਂ। ਲੋਕਾਂ ਨੂੰ ਬੇਤਰ ਬੇਸ਼ੱਕ ਪਤਲੀ ਸਿਹਤ ਹੁਤਾ ਤੋਂ ਆਂਡਈ 881 ਆਮ ਆਦਮੀ ਡਰੈਗ ਬਣਾਏ ਗਏ ਜਿਸ ਵਿੱਚ ਰਤ ਡਾਕਟਰ ਨਰਸਿਸ ਫਾਰਮਾਸਿਸਟ ਮੌਜੂਦ ਰਹਿੰਦੇ ਹਨ ਉਹਦੇ ਸਦਕਾ 3 ਕਰੋੜ 70 ਲੱਖ ਤੋਂ ਜ਼ਿਆਦਾ ਲੋਕਾਂ ਨੇ ਦਵਾਈ ਲਈ ਜਿਸ ਵਿੱਚ ਵੇ ਕਰੋੜ 30 ਲੱਖ ਜਿਹੜੇ ਬੀਜ ਆ ਜਿਹੜੇ ਇੱਕ ਵਾਰੀ ਜ਼ਰੂਰ ਗਏ ਔਰ ਲੋਕਾਂ ਨੂੰ 1650 ਰੁਪਏ ਜਿਹੜੇ ਜਿਹੇ ਪੈਸੇ ਉਹਨਾਂ ਨੂੰ ਆਪਣੀ ਜੇਬ ਚੋਂ ਖਾਜਣੇ ਪਏ ਸੀ ਆਊਟ ਆਫ ਕੰਪੈਕਸ ਐਕਸਪੈਂਸਸ ਲੋਕਾਂ ਦੇ ਬਜੇ ਔਰ ਗਰਭਵਤੀ ਬਾਵਾਂ ਤੇ ਛੋਟੇ ਬੱਚਾ ਦੇ ਦੇਖਭਾਲ ਲਈ 38 ਚੱਜਾ ਬੱਚਾ ਕੇਂਦਰ ਸਥਾਪਿਤ ਕੀਤੇ ਇਸੇ ਤਰ੍ਹਾਂ ਪ੍ਰਾਈਵੇਟ ਸੈਕਟਰ ਦੀ ਕੋਆਰਡੀਨੇਸ਼ਨ ਦੇ ਨਾਲ ਫਾੜ ਦੇ ਦਿਲ ਦੇ ਰੋਗਾਂ ਦੇ ਸਟੈਮੀ ਪ੍ਰੋਜੈਕਟ ਬਰੇਨ ਦੇ ਸਟ੍ਰੋਕ ਦੇ ਅਧਰੰਗ ਦੇ ਵਿਚાળੇ ਮਕੈਨੀਕਲ ਕ੍ਰੋਮੈਟਰੀ ਤੱਕ ਜਿਹੜੇ ਬਹੁਤ ਬਹਿਕੇ ਪ੍ਰੇਸ਼ਕ ਸਰ ਉਹ ਸਰਕਾਰ ਵੱਲੋਂ ਪਹੁੰਚ ਲਾਇਆ ਜਾ ਰਿਹਾ ਹੈ ਕਿ 60000 50 60000 ਰੁਪਏ ਦੇ ਟੀਕੇ ਜਿਹੜੇ ਆ ਉਹ ਪੰਜਾਬ ਦੇ ਸਾਰੇ ਹਸਪਤਾਲਾਂ ਵਿੱਚ ਲਗਾਏ ਜਾ ਰਿਹਾ ਸਾਰੇ ਸਰਕਾਰੀ ਹਸਪਤਾਲਾਂ ਵਿੱਚ essential drug list ਜਿਹੜੀਆਂ ਦਵਾਈਆਂ ਆ ਮਾਂ ਲੋਕਾਂ ਨੂੰ ਲੋੜ ਪੈਂਦੀ ਆ 300 ਤੋਂ ਵੱਧ ਦਵਾਈਆਂ ਉਹਨਾਂ ਦੀ ਜਿਹੜੀ ਦਵਾਈਆਂ ਦੀ ਜਿਹੜੀ ਉਪਲਬਧਤਾ ਨੂੰ ਸ਼ਿਕਾਇਤ ਨਹੀਂ ਬਣਾਇਆ ਗਿਆ ਔਰ ਅਸੀਂ ਸਪੈਸ਼ਲ ਮਹਮ ਡੇਂਗੂ আর ਚਿਕਨ ਗੁੜੀਆਂ ਦੇ ਕੇਸ ਬਹੁਤ ਹੁੰਦੇ ਸੀ ਹਰ ਸ਼ੁੱਕਰਵਾਰ ਡੇਂਗੂ ਦੇ ਵਾਰ ਜਨਰਲ ਆਸ਼ਾ ਵਰਕਰਸ ਅਧਿਆਪਕ ਔਰ ਬੱਚਿਆਂ ਨੂੰ ਆਪਣਾ ਆਪਣਾ ਘਰ ਜਾ ਕਰਕੇ ਟ੍ਰੇਨਿੰਗ ਦਿੱਤੀ ਗਈ ਔਰ ਉਹਦੇ ਕਰਕੇ 50% ਤੋਂ ਵੱਧ ਸਾਡੇ ਡੇਂਗੂ ਦੇ ਕੇਸਸ ਘਟੇ ਔਰ ਇਸ ਸਾਲ ਸਾਡੇ ਇੱਕ ਵੀ ਮਾਮਲ ਡੇਂਗੂ ਦੇ ਕੇ ਨਹੀਂ ਹੋਈ ਅਜੇ ਤੱਕ ਔਰ ਇੱਕ ਅਧਿਆਪਕ ਪੰਜਾਬ ਦੇ ਵਿੱਚ ਲੋਕਾਂ ਦੇ ਗੁਰਦੇ ਔਰ ਉਹਨਾਂ ਦੇ ਲਿਵਰਦੀ ਦੇਖ ਪਾ ਲਈ ਇੱਕ ਅਧਿਆਤਿਕ ਖਾਸ ਕਰ ਜੋ ਆਪਣੀ ਕਿਸਮ ਦਾ ਦੇਸ਼ ਦਾ ਦੂਜਾ ਸਥਾਨ ਪੰਜਾਬ ਇੰਸਟੀਚਿਊਟ ਆਫ ਲਿਵਰਨ ਡਿਗਰੀ ਸਾਇੰਸ ਸਥਾਪਿਤ ਕੀਤਾ ਗਿਆ ਲੋਕਾਂ ਨੂੰ ਆਪਣੀ ਪੁਰਾਣੀ ਸਭਿਤਾ ਔਰ ਜੀਵਨ ਸ਼ੈਲੀ ਨਾਲ ਜੋੜਨ ਲਈ ਸੀਐਮ ਦੀ ਜੋਖਸਾਤਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਜਿਸ ਵਿੱਚ ਸਮਹਾਰ ਤੇ ਵਿਹਾਰ ਵਾਲੇ ਮੁਕੱਮਲ ਜਾਣਕਾਰੀ ਦਿੱਤੀ ਜਾਂਦੀ ਹੈ ਮੈਡੀਕਲ ਦੀਆਂ ਸੀਟਾਂ 1000 ਤੋਂ ਵਧਾ ਕੇ 1700 ਔਰ 6.90 ਮੈਡੀਕਲ ਕਾਲਜ ਇਸ ਸਾਲ ਵਿੱਚ ਸ਼ੁਰੂ ਹੋ ਜਾਈ। ਪੰਜਾਬ ਦੇ ਵਿੱਚ 55 ਨਸ਼ਾ ਮੁਕਤੀ 584 ਨਸ਼ਾ ਮੁਕਤੀ ਕੇਂਦਰ ਸਥਾਪਿਤ ਕੀਤੇ ਗਏ। ਇਸ ਦੇ ਨਾਲ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸ੍ਰੀ ਅਰਵਿੰਦ ਕਾਂਗੜੀ ਜੀ ਆਵਾਜ਼ ਵੀ ਦੇ ਇੱਕ ਨਵੀਂ ਸ਼ੁਰੂਆਤ ਕਰਕੇ ਐਂਟੀ ਡਰੋਨ ਸਿਸਟਮ ਦਾ ਸਾਡੇ ਇਹਦੇ ਪਾਸੋਂ ਆਵਾਰੀਆਂ ਜਿਹੜੀਆਂ ਡੋਨਸ ਨਸ਼ਾ ਲੈ ਕੇ ਆਉਂਦੀਆਂ ਸੀ ਕੋਰਸ ਨੇ ਮੁਸਤੈਦੀ ਕੀਤੀ ਜੇਲ੍ਹਾਂ ਦੇ ਵਿੱਚ ਉਪਕਰਣ ਅਪਲਾਈ ਕੀਤੇ ਔਰ ਨਸ਼ਾ ਦੀ ਜੜਜਾ ਆਪਣੇ ਉਹਨੂੰ ਤਕਰੀਬਤ ਤਕਰੀਬਨ ਖਤ ਲਪਾਈ ਔਰ ਜੇਲ੍ਹਾਂ ਦੇ ਵਿੱਚ ਵੀ ਬਹੁਤ ਖੱਤੀ ਆਪ ਨੇ ਕਰਦੇ ਜੇਲ੍ਹਾਂ ਦੇ ਵਿੱਚ ਵੀ ਵਿਸ਼ੇਸ਼ ਸ਼ਰਡਾਓ ਕੇਂਦਰ ਬਣਾ ਕੇ ਉਹਨਾਂ ਨੂੰ ਐਕਟੀਵਿਟੀ ਜਿਹੜਾ ਸੁਧਾਰ ਕਰਵਾਉਣ ਦਾ ਜਿਹੜਾ ਪ੍ਰੋਗਰਾਮ ਕੀਤਾ ਕਿਸੇ ਤਰ੍ਹਾਂ ਪਾਲ ਬਸਾਂ ਦੇ ਵਿੱਚ 700 400 ਕਰੋੜ ਦੇ ਨਾਮ ਪੈਣਾਂ ਨੂੰ ਤੇ ਦੂਜੇ ਲੋਕਾਂ ਨੂੰ ਸੌਦਾ ਦਿੱਤੀਆ ਮੋਕਮਤਰੀ ਦਿੜ ਯਾਤਰਾ ਯੋਜਨਾ 3497 ਨੂੰ ਮੁਦਰਗਾਨ ਨੂੰ ਪੁਰਾਣੇ ਆਪਣੇ ਮਾਨਕ 7 ਦਿਨਸਤ ਵਾਲੇ ਭੇਜਿਆ ਔਰ ਜਿਹੜੀ ਲੋਕਾਂ ਦੀ ਖੱਜਲ ਖਵਾਲੀ ਸੇਵਾ ਵਿੱਚ ਹੁੰਦੀ ਸੀ ਉਹਦੇ ਵਾਸਤੇ ਜੀਐਸਟੀ ਦੀ ਸਾਫਟਵੇਅਰ ਲਾਂਚ ਕੀਤਾ ਔਰ ਇੰਡਸਟਰੀ ਨੂੰ ਪ੍ਰਮੋਟ ਕਰਨ ਲਈ 24 ਸੈਕਟਰਲ ਕਮੇਟੀਆਂ ਬਣਾਈਆਂ ਉਦਯੋਗਾਂ ਵਾਸਤੇ ਓਜੀਐ ਸਕੀਮ ਲੈ ਕੇ ਆਏ ਆਨਲਾਈਨ ਪੋਰਟਲ ਸਟਾਬਲ ਕੀਤਾ ਜਿਹੜਾ 45 ਦਿਨਾਂ ਦੇ ਵਿੱਚ ਸਾਰੀਆਂ ਕਲੇਮਸ ਸਪੈਨਡ ਮੈਡੀਟਰੀ ਆ 100 1.55 ਲੱਖ ਉਹ ਸਾਰੀ ਕਾਮਿਆਂ ਨੂੰ ਸਿਹਤ بیمਾ ਯੋਜਨਾ ਅਤੇ ਉਹਨਾਂ ਨੂੰ ਹੱਡੀਆਂ ਦੇ ਪੇਸ਼ੈਂਟ ਡਾਂਸਰਸ ਕਿਡਨੀ ਕੇਅਰ ਵਰਗੀਆਂ ਸਾਰੀਆਂ ਸਹੂਤਾ ਮੁਕਤੀ ਆ ਪੰਜਾਬ ਸਰਕਾਰ ਨੇ 130 ਲੱਖ ਮੀਟਰਕੜ ਗਣਕਦੀ ਖਰੀਦ ਸਮੇਂ ਸਰਕਾਰ ਦੇ ਕਿਸਾਨਾਂ ਦੇ ਖਾਤੇ ਵਿੱਚ ਉਹਦੇ ਘਰ ਦੇ ਪਰਚਰ ਤੋਂ ਪਹਿਲਾਂ ਪੈਸੇ ਪਾਏ 1 109 ਲੱਖ ਮੀਟਰਿਕ ਚੌਡੇ ਦੀ ਖਰੀਦ ਵਾਸਤੇ ਜਿਹੜੀ ਕਿ ਆਪਣੀ ਅਗਲੀ ਕੁੰਡੀ ਸ਼ੁਰੂ ਹੋਏਗੀ ਉਹਦੇ ਵਾਸਤੇ ਸਬ ਕਮੇਟੀ ਬਣਾ ਕੇ ਤਿਆਰ ਹੋ ਮੁਕੰਮਲ ਕੀਤੀ ਆ ਸੂਬੇ ਵਿੱਚ ਪ੍ਰਾਣੀ ਜੀ 38 ਮਸਿਆਰ ਨੂੰ ਹਲਕਾ ਕਰਨ ਲਈ ਸੀਆਰਐਮ ਸੀਗਾ ਅਤੇ 500 ਕਰੋੜ ਰੁਪਏ ਦੀ ਕਾਰਜ ਯੋਜਨਾ ਬਣਾਈ ਔਰ ਪਹਿਲੀ ਵਾਰ ਸਰਕਾਰ ਨੇ ਵਿਆਪਕ ਯੋਜਨਾ ਬਣਾ ਕੇ ਹਰ ਡੇਲਾ ਤੱਕ ਜਿਹੜਾ ਸੀ ਉਹ ਨਹਿਰਾ ਦਾ ਪਾਣੀ ਜਿਹਦੇ ਵਿੱਚ 18000 ਤੋਂ ਵੱਧ ਜਿਹੜੇ ਖਾਲੇ ਸੂਏ ਬੱਦ ਪੈ ਸੀ ਉਹਨਾਂ ਨੂੰ ਮੁੜ ਸੁਰਜੀ ਕੀਤਾ ਗਿਆ ਬੱਚਿਆਂ ਨੂੰ ਪੜ੍ਹਨ ਦੀ ਆਦਤ ਪਾਉਣ ਲਈ 190 ਲਾਇਬ੍ਰੇਰੀਆਂ ਚੱਲ ਰਹੀਆਂ ਹਨ 135 ਵਰਤੀਆਂ ਹਨ ਇਸੇ ਤਰ੍ਹਾਂ 23293 ਖੇੜ ਮਦਾਨਾ ਦੀ ਸਾਰੀ ਮੁਕੰਮਲ ਹੋ ਚੁੱਕੀ ਹੈ 1660 ਦਾ ਕੰਮ ਚੱਲ ਰਿਹਾ ਹੈ ਤਾਂ ਕਿ ਬੱਚਿਆਂ ਨੂੰ ਨਸ਼ਾਵਲ ਦਾ ਜਾ ਕੇ ਉਹ ਖੇਡ ਦੇ ਮਦਾਨਾ ਵੱਲ ਲਜਾਇਆ ਜਾ ਸਕੇ ਪਛੜੀਆਂ ਸ਼੍ਰੇਣੀਆਂ ਲਈ 15770 70 ਲੱਖ ਰਾਪੀਆਂ ਨੂੰ 80 ਕਰੋੜ ਦੀ ਅਨੁਚਾਰੀ ਹੋਈ ਇਸੇ ਤਰ੍ਹਾਂ ਪਛੜੀਆਂ ਸ਼੍ਰੇਣੀਆਂ ਵਾਸਤੇ ਆਰਥਕ ਤੌਰ ਤੇ ਗੁਰੂਤ ਲੋੜ ਹੈ 26 ਕਰੋੜ ਰੁਪਏ ਦਾ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਉਹਨਾਂ ਨੂੰ ਪ੍ਰਦਾਨ ਕੀਤੇ ਜਾ ਰਹੇ ਹਨ ਪੇਕਾਰੀ ਬੱਚਾ ਤੋਂ ਪੇਸ ਬਗਾਦੇ ਸੀ ਉਹਨਾਂ ਬੱਚਾ ਨੂੰ ਸਕੂਲ ਭੇਜ ਕੇ ਉਹਦਾ ਡੀਐਨਏ ਟੈਸਟ ਕਰਕੇ ਜਿਹੜੀ ਬੱਚਾ ਦੀ ਤਸ਼ਖੀਲ ਹੁੰਦੀ ਸੀ ਉਹਨੂੰ ਥਲ ਪਾਈ। ਇਸ ਤੋਂ ਸવાય ਸਾਡੇ ਪਰਿਵਾਰ ਨੇ ਜਿਹੜੇ ਸ਼ਹੀਦਾਂ ਦੇ ਪਰਿਵਾਰ ਹਨ ਉਹਨਾਂ ਵਾਸਤੇ 13% ਲਾਖਵਾ ਕਰਨ ਦਿੱਤਾ ਜਾ ਰਿਹਾ ਹੈ। ਔਰ ਜਿਹੜੇ ਬੱਚੇ ਸਾਡੇ ਅੱਜ ਵੀ ਸ਼ਹੀਦ ਹੋ ਰਹੇ ਆ ਆਪਣੇ ਦੇਸ਼ ਦੇ ਜਾਤੀ ਨੂੰ ਵਿਚਾਰਦੇ ਉਨਾ ਵਾਸਤੇ 1 ਕਰੋੜ ਰੁਪਇਆ ਐਕਸਪ੍ਰੈਸ਼ੀਆ ਅਤੇ 30 ਪਰਿਵਾਰਾਂ ਨੂੰ ਇਹ ਮਾਤ ਪੱਤਾ ਦਿੱਤਾ ਜਾ ਚੁੱਕਾ ਹੈ ਇਤਿਹਾਸਕ ਵਾਰਤਾਂ ਦੀ ਰੱਖਰਖਾਅ ਪਰ ਪੰਜਾਬ ਸਰਕਾਰ ਖਾਸ ਤੌਰ ਤੇ ਦੇ ਰਹੀ ਹੈ ਡਿਵਾਈਡ ਟੋਟਲ ਮਲ ਐਵੇਲੀ ਜਵਾਸ਼ ਐਵੇਲੀ ਨੂੰ ਉਸ ਜਿਹੜੀ ਪ੍ਰਾਤਿਕ ਦਿੱਖ ਉਹ ਦਿੱਤੀ ਜਾਏਗੀ ਜਿਹੜਾ ਨੇ ਤਦ ਤੱਕ ਸ੍ਰੀ ਗੁਰੂ ਗਵੰਦ ਸਿੰਘ ਜੀ ਦੇ ਛੋਟੇ ਸਾਹਿਬ ਜਦੇ ਜੋੜਾ ਵਾਰਸਿਕ ਤੇ ਫਤਿਹ ਸਿੰਘ ਤੇ ਮਾਤਾ ਗੁਰੀ ਦੀ ਸ਼ਹੀਦ ਇਤੋਵਾਲਾ ਦੇ ਸਨਸਕਾਰ ਦੀ ਜ਼ਮੀਨ ਦਿੱਤੀ ਸੀ ਰਵਾਇਤੀ ਮੇਲੇ ਨੂੰ ਚੜ੍ਹਾ ਕੇ ਤਿਆਰ ਹੈ ਰਾਏਪੁਰ ਦੀ ਐਨੀਅਲੈਕਟ੍ਰਿਕ ਸਰਵੇ ਮੇਲੇ ਇਸ ਦਾ ਉਦਾਹਰਣ ਹੈ ਹੁਣ ਕੁਝ ਨੁਕਤੇ ਸੇਤੀ ਦਾ ਕੰਮ ਸ਼੍ਰੀ ਅਮਰਸਰ ਸਾਹਿਬਾਸ ਦੇ ਜ਼िला ਪ੍ਰਸ਼ਾਸਨੀਆਂ ਪ੍ਰਾਪਤੀਆਂ ਜ਼िला ਪ੍ਰਸ਼ਾਸਨ ਨੇ ਜਿਹੜੇ ਟਾਈ ਕੋਚਾਂ ਕੇ ਜਿਹੜੇ ਬੱਚੇ ਆ ਉਹਨਾਂ ਨੂੰ ਜਿਹੜੀਆਂ ਨਿਊਏ ਟੈਕਨੋਲੋਜੀ ਹੈ ਉਹ ਸਿਖਾ ਕੇ कोरोना नोकल्या ਦੇਣ ਵਾਲੇ করোনা ਤੇ ਬਿਜ਼ਨਸ ਅੰਤਰਪਰਨੌਰ ਵਾਲੀ ਜਿਹੜੀ ਹੈ ਉਹ ਮਾਈਂਡ ਸੈਟ ਵਰਕ ਕੀਤਾ ਲਾ ਸਕੀ। ਔਰ ਅਮਰਸਰ ਦੇ ਗੁਪਤੀ ਪ੍ਰੋਫੈਸਰ ਜੀ ਵੱਲੋਂ ਆਈਜ਼ ਅਸਪਾਇਰ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਜਿਸ ਤਹਾ ਜਿਹੜੇ ਬੱਚੇ ਆ ਇੱਕ ਨਵਿਟਰੀ ਪਹਿਲਾ ਉਹਨਾਂ ਦੇ ਜਿਹੜੇ ਆਪਣੇ ਰੋਲ ਮੋਡਲ ਦੇ ਨਾਲ ਬੱਚਿਆਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਂਦਾ। ਇਸੇ ਤਰ੍ਹਾਂ ਉਦਯੋਗਕ ਖੇਤਰ ਦੇ ਵਿੱਚ आबरसर दी सरकारी औद्योगिक औद्योगिक सिखलाई संस्था लवली तनीओ को भी बच्चा ਨੂੰ ਇਲੈਕਟ੍ਰੀਕਲ ਵਹੀਕਲ ਸੀਐਨਜੀ ਮਸ਼ੀਨ ਸੋਲਡਰ ਟੈਕਨੋਲੋਜੀ ਅਤੇ ਰੋਬੋਟਿਕ ਇੰਡਸਟਰੀਅਲ ਅਤੇ ਬਾਰੇ ਸਟੂਡੈਂਟ ਵਾਸਤੇ ਕੰਪਟਰ ਆਦਤ ਉਹ ਕੋਪ ਪ੍ਰਸ਼ਾਸਨ ਪਲਾ ਕੰਮ ਕਰ ਰਿਹਾ ਹੈ। और आबरसर प्रशासन ने बहुत शलागा जो काम कीता जैसे 2400 ਜੋ ਵੀ ਪ੍ਰੋਸੈਸ ਦਾ ਮਰੀਜ਼ਾਂ ਨੂੰ ਦਵਾਈ ਦੇ ਭਾਵ ਨਾਲ ਜਿਹ ਕਮਿਊਨਿਟੀ ਰਿਸ਼ਨ ਦਾ ਪ੍ਰੋਗਰਾਮ ਸ਼ੁਰੂ ਕੀਤਾ ਔਰ ਜਿਹੜੇ ਇਹਦੇ ਅਫਸਰ ਸਾਹਿਬਾਨ ਸਾਹਿਬ ਉਹਨਾਂ ਨੇ ਵੀ ਸੌਂਪ ਰਿਜ਼ਰਵ ਬਣਾਉ ਦਿੱਤਾ ਤੇ ਇਸ ਦਾ ਸਦਕਾ ਇਹਨਾਂ ਪੋਸਟਰਾਂ ਦੇ ਸਦਕਾ ਸਾਰੇ ਪੰਜਾਬ ਵਿੱਚ ਪੰਜਾਬ ਪੂਰੇ ਦੇਸ਼ ਵਿੱਚੋਂ ਇਸ ਮੁਹਿੰਮ ਦੇ ਵਿੱਚ ਛਣ ਡਟੇ ਕਿੰਨੀ ਕੈਂਪੇਨ ਵਿੱਚ ਦੂਜੇ ਨਮਾਤੇ ਆਇਆ ਔਰ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਸੋ ਪ੍ਰਾਰੀ ਨਾ ਸਾਡਰ ਵਾਲੇ ਇੱਕ ਸਾਡਾ ਨੂੰ ਸਰਵਾਰ ਪੱਤਰ ਦਿੱਤਾ ਤੇ 1000 ਰੁਪਏ ਦਾ ਸਰਵਾਰ ਪੱਤਾ ਦਿੱਤਾ ਤੇ ਉਹਨਾਂ ਨੂੰ ਤਰਜੀਹ ਕਾਰਡ ਵੀ ਦਿੱਤੇ ਜਾ ਰਹੇ ਆ। ਇਸੇ ਤਰ੍ਹਾਂ ਭੰਤਕ ਸ੍ਰੀ ਗੁਰੂ ਦੇਵ ਸਾਹਿਬ ਦੇ ਸਾਢੇ 350 ਸਾਲਾਂ ਤੇ ਉਹਨਾਂ ਦੇ ਚਰਨਸ਼ੋਪਾਤ ਜਿੰਨੇ ਵੀ ਪਿੰਡ ਅਤੇ ਸਥਾਨਾਂ ਨੂੰ ਉਹਨਾਂ ਨੂੰ ਇੱਕ ਨਵੀਂ ਦਿੱਖ ਉੱਥੇ ਲੋਕਾਂ ਨੂੰ ਵਾਕਿਆਤ ਸੂਤਾ ਉਹਦੇ ਵਾਸਤੇ ਸਪੈਸ਼ਲ ਪ੍ਰੋਜੈਕਟਸ ਆਏ ਜਾ ਰਹੇ ਆ। ਅਕੀਰ ਵਿੱਚ ਮੈਂ ਪਾਲ ਦੇ ਸਾਰੇ ਮਾਨ ਸਿਧਾਂ ਨੂੰ ਕੋਟ ਕੋਟ ਪ੍ਰਣਾਮ ਕਰਦਾ ਹਾਂ ਅਤੇ ਪੰਜਾਬ ਅਤੇ ਦੇਸ਼ ਦੀ ਖੁਸ਼ਹਾਲੀ ਤੇ ਤਰੱਕੀ ਦੀ ਕਾਮਨਾ ਕਰਦਾ ਹਾਂ। ਭਗਵਾਨ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਸੂਬੇ ਨੂੰ ਮੁੜ ਤੋਂ ਅਗਲਾ ਪੰਜਾਬ ਹਸਤਾ ਖੇੜਦਾ ਤੇ ਖੁਸ਼ਾਲ ਪੰਜਾਬ ਬਣਾਉਣ ਦੇ ਤਤਪਰ ਹੈ ਅਤੇ ਇਸ ਵਿੱਚ ਵਿਸ਼ਾ ਵਿੱਚ ਲਗਾਤਾਰ ਪ੍ਰੋਜੈਕਟ ਹੋ ਰਹੇ ਹਨ। ਜੈ